ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਨ ਪੰਚ ਪਰਵਾਨ, ਨਦਰੀ ਕਰਮ ਪਵੈ ਨੀਸਾਨ, ਕੱਚ ਪਕਾਈ ਉਥੈ ਪਾਏ, ਨਾਨਕ ਗਿਆਂ ਜਾਪੈ ਜਾਏ। ਹੁਣ ਪਾਠ ਤੇ ਤੁਸੀਂ ਕਰ ਲਿਆ। ਗੁਰੂ ਨਾਨਕ ਪਾਤਸ਼ਾਹ ਫਰਮਾਉਂਦੇ ਨੇ, ਦੇਖੋ ਪਿਆਰਿਓ, ਪਰਮਾਤਮਾ ਨੇ ਸਾਡੀ ਸਹੂਲਤ ਵਾਸਤੇ ਰਾਤਾਂ ਵੀ ਬਣਾਈਆਂ ਨੇ, ਤੁਸੀਂ ਆਖੋਗੇ ਠੀਕ, ਰੁੱਤਾਂ ਵੀ ਬਣਾਈਆਂ ਨੇ, ਠੀਕ, ਥਿੱਤਾਂ ਵੀ ਬਣਾਈਆਂ ਨੇ, ਵਾਰ ਵੀ ਬਣਾਏ ਨੇ। ਇਹ ਸਭ ਤੁਸੀਂ ਜਾਣਦੇ ਹੋ। ਅੱਜ ਫਲਾਣਾ ਦਿਨ ਹੈ, ਅੱਜ ਫਲਾਣੀ ਰੁੱਤ ਹੈ, ਅੱਜ ਫਲਾਣਾ ਵਾਰ ਹੈ। ਰਾਤੀ ਰੁੱਤੀ ਥਿੱਤੀ, ਫਿਰ ਪਵਨ ਪਾਣੀ ਅਗਨੀ ਸਾਡੀ ਸਹੂਲਤ ਲਈ ਹਵਾ ਵੀ ਬਣਾਈ ਹੈ, ਪਾਣੀ ਵੀ ਬਣਾਇਆ, ਅੱਗ ਵੀ ਬਣਾਈ ਹੈ, ਤੇ ਇਹ ਧਰਤੀ ਦਾ ਹੇਠਲਾ ਹਿੱਸਾ ਜਿਹਨੂੰ ਪਤਾਲ ਕਹਿੰਦੇ ਨੇ, ਇਹ ਵੀ ਬਣਾਇਆ। ਦੇਖੋ, ਸਮਝਾਉਣ ਵਿੱਚ ਕੋਈ ਕਸਰ ਨਹੀਂ, ਅਸੀਂ ਸਮਝਣਾ ਨਹੀਂ ਚਾਹੁੰਦੇ। ਗੁਰੂ ਮਹਾਰਾਜ ਨੇ ਇੱਕ ਇੱਕ ਗੱਲ ਬੜੀ ਸਰਲ ਕਰਕੇ ਸਮਝਾਈ। ਫਿਰ ਬੋਲੋ, ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ। ਇਹ ਰਚਨਾ ਸਮਝ ਗਏ ਤੁਸੀਂ? ਆਖਿਆ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਇਹ ਜਿਹੜੀ ਧਰਤੀ ਹੈ ਨਾ, ਥਾਪ ਰੱਖੀ ਮੈਂ ਬਣਾਈ ਹੈ, ਸਾਡੇ ਵਾਸਤੇ ਬਣਾਈ। ਇਸ ਧਰਤੀ ਨੂੰ ਇਸ ਲਈ ਬਣਾਇਆ ਕਿ ਧਰਮਸਾਲ, ਇਹ ਧਰਮ ਕਮਾਉਣ ਦੀ ਜਗ੍ਹਾ। ਹੁਣ ਧਰਮ ਕੀ ਹੈ? ਅਸੀਂ ਲੜ ਲੜ ਮਰੀ ਜਾਂਦੇ ਹਾਂ। ਕੋਈ ਆਂਹਦਾ ਮੈਂ ਹਿੰਦੂ ਹਾਂ, ਕੋਈ ਮੁਸਲਮਾਨ, ਕੋਈ ਲੜੀ ਜਾਂਦਾ। ਨਹੀਂ ਨਹੀਂ, ਧਰਮ ਲੜਨਾ ਨਹੀਂ ਸਿਖਾਉਂਦਾ। ਧਰਮ ਧਾਰਨ ਕਰਨ ਵਾਲੀ ਚੀਜ਼ ਹੈ। ਮੈਂ ਇਹਨੂੰ ਹੋਰ ਸੌਖਾ ਕਰਕੇ ਕਹਿਣਾ ਵੀ ਜਿਵੇਂ ਇਹ ਬੱਚੇ ਨੇ ਛੋਟੇ ਛੋਟੇ, ਇਹਨਾਂ ਨੂੰ ਤੁਸੀਂ ਬੱਚੇ ਹੀ ਕਹੋਗੇ, ਇਹ ਮੇਰਾ ਪੁੱਤਰ ਹੈ ਜੀ, ਇਹ ਮੇਰਾ ਪੋਤਰਾ ਹੈ। ਇਹਨਾਂ ਦਾ ਧਰਮ ਹੈ ਆਪਣੇ ਮਾਤਾ ਪਿਤਾ ਦੀ ਆਗਿਆ ਦਾ ਪਾਲਣ ਕਰਨਾ।
ਕੱਲ੍ਹ ਨੂੰ ਇਹ ਵੱਡੇ ਹੋਏ, ਵਿਆਹੇ ਗਏ, ਫਿਰ ਇਹ ਕੀ ਬਣ ਗਏ? ਪਤੀ ਪਤਨੀ। ਫਿਰ ਪਤੀ ਦਾ ਧਰਮ, ਪਤਨੀ ਦਾ ਧਰਮ। ਪਰਮਾਤਮਾ ਨੇ ਸੰਤਾਨ ਦੇ ਦਿੱਤੀ, ਫਿਰ ਇਹ ਮਾਤਾ ਪਿਤਾ ਬਣ ਗਏ। ਮਹਾਰਾਜ ਕਹਿੰਦੇ ਨੇ ਜਿਹੜੀ ਧਰਤੀ ਹੈ ਧਰਮ ਕਮਾਉਣ ਦੀ ਜਗ੍ਹਾ ਹੈ। ਧਰਮ ਦਾ ਮਤਲਬ ਜੋ ਤੁਹਾਡੀ ਡਿਊਟੀ ਹੈ ਉਹ ਕਰੋ, ਨਹੀਂ ਕਰੋਗੇ ਗੜਬੜ ਹੋ ਜਾਏਗੀ। ਪਤਨੀ ਆਪਣੀ ਫਰਜ਼ ਨਹੀਂ ਨਿਭਾਏਗੀ ਉੱਥੇ ਗੜਬੜ, ਪਤੀ ਨਹੀਂ ਨਿਭਾਏਗਾ ਉੱਥੇ ਗੜਬੜ। ਇਹ ਧਰਮ ਕਮਾਉਣ ਦੀ ਜਗ੍ਹਾ ਹੈ, ਜੋ ਜਿਸ ਦੀ ਡਿਊਟੀ ਹੈ ਉਹ ਕਰੋ। ਫਿਰ ਸਮਝ ਲਓ, ਰਾਤੀ ਰੁੱਤੀ ਥਿੱਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਇਹ ਮੈਂ ਨਹੀਂ ਬਣਾਈ, ਇਹ ਉਹਨੇ ਬਣਾਈ, ਪਰ ਬਣਾਈ ਇਸ ਲਈ ਹੈ ਕਿ ਆਪਣਾ ਧਰਮ ਨਿਭਾਓ, ਆਪਣੀ ਡਿਊਟੀ ਠੀਕ ਕਰੋ। ਜਿਸ ਸਮਾਜ ਵਿੱਚ ਸਾਰੇ ਡਿਊਟੀ ਠੀਕ ਕਰਦੇ ਨੇ, ਜਿਸ ਮਹਿਕਮੇ ਵਿੱਚ ਡਿਊਟੀ ਠੀਕ ਕਰਦੇ, ਉੱਥੇ ਕੋਈ ਗੜਬੜ ਹੀ ਨਹੀਂ ਹੁੰਦੀ। ਅੱਜ ਅਸੀਂ ਡਿਊਟੀ ਨਹੀਂ ਠੀਕ ਕਰ ਰਹੇ, ਇਸ ਲਈ ਗੜਬੜ ਹੋ ਗਈ। ਇਹ ਪਹਿਲਾ ਖੰਡ ਹੈ, ਇਹਨੂੰ ਕਹਿੰਦੇ ਧਰਮ ਖੰਡ। ਤਿਸ ਵਿੱਚ ਧਰਤੀ ਥਾਪ ਰੱਖੀ, ਤਿਸ ਵਿੱਚ ਜੀ ਜੁਗਤ ਕੇ। ਕਿਤਨੇ ਜੀਵ ਹਨ, ਉਹਨਾਂ ਦੇ ਰਹਿਣ ਦੇ ਜੁਗਤ ਢੰਗ ਤਰੀਕੇ ਕਿਤਨੇ ਹਨ, ਉਹਨਾਂ ਦੇ ਰੰਗ ਕਿਤਨੇ ਹਨ। ਤਿਨ ਕੇ ਨਾਮ ਅਨੇਕ, ਨਾ ਨਾਮ ਗਿਣੇ ਜਾਂਦੇ ਨੇ, ਅਨੇਕ ਹਨ, ਅਨੰਤ ਹਨ। ਫਿਰ ਪਾਤਸ਼ਾਹ ਕਹਿੰਦੇ ਪਿਆਰਿਓ, ਹੁਣ ਮੈਂ ਜਿਹੜੀ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਕੰਨ ਖੋਲ ਕੇ ਸੁਣ ਲਓ। ਕਰਮੀ ਕਰਮੀ ਹੋਏ ਵਿਚਾਰ, ਜੋ ਕੰਮ ਕਰੋਗੇ ਉਹਦੇ ਕੀਤੇ ਉੱਤੇ ਵਿਚਾਰ ਹੋਵੇ। ਇੱਥੇ ਤੇ ਗੜਬੜ ਹੋ ਰਹੀ ਹੈ, ਸੱਚੇ ਝੂਠੇ ਬਣ ਗਏ ਨੇ, ਝੂਠੇ ਸੱਚੇ ਬਣ ਗਏ ਨੇ, ਰਿਸ਼ਵਤਾਂ ਦੇ ਕੇ ਜੱਜਾਂ ਨੂੰ ਕੁਝ ਦਾ ਕੁਝ ਕਰਾਈ ਜਾਂਦਾ। ਪਰ ਆਖਿਆ ਉੱਥੇ ਨਹੀਂ ਜੇ ਹੋਣਾ। ਸੱਚਾ ਆਪ ਸੱਚਾ ਦਰਬਾਰ, ਉੱਥੇ ਉਹ ਆਪ ਵੀ ਸੱਚਾ ਹੈ ਤੇ ਉਹਦੇ ਦਰਬਾਰ ਦਾ ਨਿਯਮ ਵੀ ਸੱਚਾ ਹੈ। ਉੱਥੇ ਸੱਚੇ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜਜਮਾਲਿਆ। ਜਜਮਾਲਾ ਸਮਝੋ, ਜਿਹੜੇ ਕੋਹੜੇ ਬੰਦੇ ਨਾ ਅੰਦਰੋਂ ਬਾਹਰ ਕੱਢ ਸਕਦੇ, ਉਹਨਾਂ ਨੂੰ ਕੋਈ ਥਾਂ ਨਹੀਂ।
ਥਾਉ ਨਾ ਪਾਇਨ ਕੂੜਿਆਰ, ਮੋਹ ਕਾਲੇ ਤੇਰੇ ਨਾਇ ਰਤੇ ਸੇ ਹਾਰ ਗਏ, ਲਿਖ ਨਾਵੈ ਆ ਜਾਏਗਾ। ਜੇ ਇਹਨੂੰ ਸਮਝ ਲਓ ਤੇ ਇੱਥੋਂ ਆਰੰਭ ਕਰ ਦਿਓ, ਕਿਉਂਕਿ ਬਾਬੇ ਨੇ ਤਾਂ ਕੋਈ ਪਰਦਾ ਨਹੀਂ ਰੱਖਿਆ। ਆਖਿਆ ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਨ ਪੰਚ ਪਰਵਾਨ। ਤਿੱਥੈ ਉਹਦੀ ਦਰਗਾਹ ਵਿੱਚ ਸੋਹਨ ਸ਼ੋਭਾ ਪਾਉਂਦੇ ਨੇ ਪੰਚ ਪਰਵਾਨ, ਜਿਹੜੇ ਪੰਚ ਹਨ। ਪਹਿਲਾਂ ਗੱਲ ਆ ਚੁੱਕੀ ਹੈ ਵੀ ਪੰਚ ਕਿਵੇਂ ਬਣਿਆ ਜਾਂਦਾ ਹੈ। ਪੰਚ ਪਰਵਾਨ, ਪੰਚ ਪ੍ਰਧਾਨ, ਪੰਚੇ ਪਾਵੈ। ਹੁਣ ਇੱਥੇ ਤੇ ਤੁਸੀਂ ਜਾਂ ਮੈਂ ਕਿਸੇ ਨੂੰ ਪੁੱਛ ਕੇ ਵੇਖੋ ਨਾ ਜੀ, ਆਪਾਂ ਤਾਂ ਕਦੇ ਕੋਈ ਗਲਤ ਕੰਮ ਕੀਤਾ ਹੀ ਨਹੀਂ। ਮਹਾਰਾਜ ਕਹਿੰਦੇ ਤੁਹਾਡੇ ਕਹਿਣ ਨਾਲ ਕੁੱਖ ਨਹੀਂ ਬਣਨਾ। ਕੱਚ ਪਕਾਈ ਉੱਥੇ ਪਾਏ, ਉੱਥੇ ਵਾਹਿਗੁਰੂ ਦੀ ਦਰਗਾਹ ਵਿੱਚ ਆਇਆ ਪਤਾ ਲੱਗਣਾ ਵੀ ਕਿਹੜਾ ਕੱਚਾ ਤੇ ਕਿਹੜਾ ਪੱਕਾ, ਕਿਹੜਾ ਠੀਕ ਹੈ ਤੇ ਕਿਹੜਾ ਗਲਤ। ਨਾਨਕ ਗਿਆਂ ਜਾਪੈ ਜਾਏ, ਨਾਨਕ ਜੀ ਫਰਮਾਉਂਦੇ ਨੇ ਉੱਥੇ ਜਾਇਆ ਪਤਾ ਲੱਗਣਾ। ਜੇ ਚਾਹੁੰਦੇ ਹੋ ਕਿ ਉੱਥੇ ਤੁਹਾਨੂੰ ਧੱਕੇ ਨਾ ਪੈਣ, ਫਿਰ ਤੁਸੀਂ ਆਪਣਾ ਧਰਮ ਕਮਾਓ, ਆਪਣੀ ਡਿਊਟੀ ਦਾ ਠੀਕ ਪਾਲਣ ਕਰੋ, ਜੋ ਤੁਹਾਡੀ ਡਿਊਟੀ ਹੈ ਉਹ ਕਰੋ, ਫਿਰ ਪਰਮੇਸ਼ਵਰ ਦੀ ਤੁਹਾਡੇ ਤੇ ਮੋਹਰ ਲੱਗ ਜਾਏਗੀ। ਇਹ ਹੈ ਧਰਮ ਖੰਡ। ਜਿਹੜਾ ਆਪਣਾ ਧਰਮ ਕਮਾਏਗਾ ਉਹਨੂੰ ਫਿਰ ਕੀ ਮਿਲੇਗਾ? ਗਿਆਨ, ਉਹਨੂੰ ਨਾਲਜ ਹੋ ਜਾਏਗੀ।